ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਜਿਹੜਾ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਆ ਉਹ ਡੇਲੀ ਮਿਲਦਾ ਰਹੇ ਜੀ। ਅੱਜ ਅਸੀਂ ਆਪਣੇ ਭੈਣਾਂ ਵਾਸਤੇ ਲੈ ਕੇ ਆਏ ਹਾਂ PURE ORGANZA ਦੇ ਵਿੱਚ BANDHNI PRINT ਦੇ ਵਿੱਚ ਕੱਟ ਪੀਸ ਲੈ ਕੇ ਆਏ ਹਾਂ। ਸਟੱਫ ਰਹਿਣ ਵਾਲਾ ਵਿਸਕੋਸ PURE ORGANZA, ਬਿਲਕੁਲ ਓਰੀਜਨਲ ਵਾਲਾ PURE ORGANZA ਰਹੂਗਾ ਜੀ। ਪ੍ਰਿੰਟ ਚੈੱਕ ਕਰੋ, BANDHNI PRINT ਦੇ ਰਹਿਣਗੇ ਕੱਟ ਪੀਸ। ਦੇਖੋ ਜੀ, ਪ੍ਰਿੰਟ ਦੇਖ ਸਕਦੇ ਹੋ, ਸਟੱਫ ਦੇਖ ਸਕਦੇ ਹੋ, ਬਿਲਕੁਲ ਓਰੀਜਨਲ ਵਾਲਾ PURE ORGANZA ਜੀ, ਬਿਲਕੁਲ ਓਰੀਜਨਲ ਵਾਲਾ PURE ORGANZA। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ। ਕੱਟ ਰਹਿਣ ਵਾਲੀ ਹੈ ਦੋ ਤੋਂ ਲੈ ਕੇ ਢਾਈ, ਤਿੰਨ ਤੇ ਪੰਜ ਤੱਕ ਕੱਟ ਰਹਿਣ ਵਾਲੀ ਹੈ ਜੀ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਕਲਰ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਡੇਢ ਸੌ ਰੁਪਏ ਪਰ ਮੀਟਰ। ਡੇਢ ਸੌ ਰੁਪਏ ਪਰ ਮੀਟਰ ਦੇ ਨਾਲ ਤੁਸੀਂ ਸਾਡੇ ਕੋਲੋਂ ਇਹ ਵਾਲੇ ਕੱਟ ਪੀਸ ਬਾਏ ਕਰ ਸਕਦੇ ਹੋ। ਜਿਹੜਾ ਅਸੀਂ ਕੱਟ ਲੈ ਕੇ ਆਏ ਆ, ਇਹ ਜਿਹੜੀ ਹੈਗੀ ਜੀ ਦੋ ਦੀ, ਢਾਈ ਦੀ, ਤਿੰਨ ਤੱਕ ਰਹਿਣ ਵਾਲੀ ਹੈ। ਬਿਲਕੁਲ ਓਰੀਜਨਲ ਵਾਲਾ ਜੀ ORGANZA ਦੇਖ ਸਕਦੇ ਹੋ, ਬਿਲਕੁਲ ਸੌਫਟ ਵਾਲਾ ਸਟਾਫ ਹੈ ਜੀ। ਐਦਾਂ ਦਾ ਸਟਾਫ ਨਹੀਂ ਹੈਗਾ ਵੀ ਹਾਰਡ ਵਾਲਾ ਹੋਊਗਾ ਜੀ। ਦੇਖੋ, ਬਿਲਕੁਲ ਸੌਫਟ ਵਾਲਾ, ਐਦਾਂ ਹੀ ਇਕੱਠਾ ਵੀ ਹੋ ਜਾਂਦਾ। ਦੇਖੋ, ਤੁਸੀਂ ਦੇਖ ਸਕਦੇ ਹੋ ਵਲ ਪੈਂਦੇ ਇਹਦੇ ਵਿੱਚ। ਬਿਲਕੁਲ ਓਰੀਜਨਲ ਵਾਲਾ PURE ORGANZA ਦਾ ਸਟਾਫ ਰਹਿਣ ਵਾਲਾ, ਠੀਕ ਹੈ ਜੀ। BANDHNI PRINT ਦੇ ਵਿੱਚ ਰਹਿਣਗੇ ਸਾਰੇ ਕੱਟ ਪੀਸ। ਪਹਿਲਾ ਇਹ ਵਾਲਾ ਕਲਰ ਸੀ, ਦੋ ਪੀਸਾਂ ਦੇ ਵਿੱਚ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ, ਦੋ ਪੀਸਾਂ ਦੇ ਵਿੱਚ ਮਿਲਣ ਵਾਲਾ। ਅਗਲਾ ਕਲਰ ਚੈੱਕ ਕਰੋ, ਔਰੰਜ ਕਲਰ ਹੈ ਜੀ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਔਰੰਜ ਸ਼ੇਡ ਵਿੱਚ BANDHNI PRINT ਦੇ ਵਿੱਚ ਰਹਿਣ ਵਾਲੇ ਕੱਟ ਪੀਸ। ਤੁਹਾਨੂੰ ਇਹ ਵਾਲੀ ਕੱਟ ਵੀ ਵੱਡੀ ਮਿਲੂਗੀ, ਜਾਂ ਸ਼ਾਇਦ ਚਾਰ ਜਾਂ ਪੰਜ ਦੀ ਕੱਟ ਰਹਿਣ ਵਾਲੀ ਹੈ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਔਰੰਜ ਸ਼ੇਡ ਦੇ ਵਿੱਚ। ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਔਰੰਜ ਸ਼ੇਡ ਦੇ ਵਿੱਚ BANDHNI PRINT ਰਹਿਣ ਵਾਲਾ, ਠੀਕ ਹੈ ਜੀ। ਡੇਢ ਸੌ ਰੁਪਏ ਪਰ ਮੀਟਰ ਦੇ ਰਹਿਣ ਵਾਲੇ ਇਹ ਵਾਲੇ ਕੱਟ ਪੀਸ। ਅਗਲਾ ਚੈੱਕ ਕਰੋ ਜੀ, ਮਿੱਠਾ ਜਿਹਾ ਕਲਰ ਆ, ਦੇਖੋ ਯੈਲੋ ਕਲਰ ਆ ਜੀ, ਬਿਲਕੁਲ ਮਿੱਠਾ ਜਿਹਾ ਪਿਆਰਾ ਜਿਹਾ ਦੇਖ ਸਕਦੇ ਹੋ ਤੁਸੀਂ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣੇ ਆਰਡਰ ਬੁੱਕ ਕਰੋ। ਅਗਲਾ ਦੇਖੋ ਜੀ, ਪੀਚ ਕਲਰ ਦੇ ਵਿੱਚ ਰਹਿਣ ਵਾਲਾ ਪੀਸ ਹੈ, ਠੀਕ ਹੈ ਜੀ। ਪੀਚ ਕਲਰ ਦੇ ਵਿੱਚ ਰਹਿਣ ਵਾਲਾ ਪੀਸ ਹੈ, ਬੜਾ ਪਿਆਰਾ ਜਿਹਾ BANDHNI PRINT ਰਹਿਣ ਵਾਲਾ। ਦੇਖੋ, ਬਿਲਕੁਲ ਓਰੀਜਨਲ ਵਾਲੀ ਹੈ ਜੀ, ਐਦਾਂ ਨਾ ਸਮਝੋ ਵੀ ਹਾਰਡ ਵਾਲੀ ORGANZA ਹੋਊਗੀ, ਬਿਲਕੁਲ ਓਰੀਜਨਲ ਵਾਲੀ ਪਿਓਰ ਵਿਸਕੋਸ ORGANZA ਜੀ ਇਹ। ਦੇਖ ਸਕਦੇ ਹੋ ਤੁਸੀਂ, ਨਜ਼ਦੀਕ ਤੋਂ ਦੇਖ ਸਕਦੇ ਹੋ, ਬਿਲਕੁਲ ਸੌਫਟ ਵਾਲੀ ਜੀ। ਐਦਾਂ ਪਾਈ ਹੋਈ ਮਹਿਸੂਸ ਨਹੀਂ ਹੋਣੀ ਤੁਹਾਨੂੰ ਅਸੀਂ ORGANZA ਪਾਈ ਹੈ, ਬਿਲਕੁਲ ਸੌਫਟ ਪਿਓਰ ਓਰੀਜਨਲ ਵਾਲੀ ORGANZA ਜੀ ਇਹ, ਠੀਕ ਹੈ ਜੀ। ਦੇਖੋ, ਇੱਕ ਇਹ ਵਾਲਾ ਪ੍ਰਿੰਟ ਤੁਹਾਨੂੰ ਮਿਲਣ ਵਾਲਾ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, BANDHNI PRINT ਦੇ ਵਿੱਚ ਰਹਿਣ ਵਾਲੇ ਆ ਕੱਟ ਪੀਸ। ਅਗਲਾ ਪੀਸ ਚੈੱਕ ਕਰੋ ਜੀ, ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਪੰਜ ਮੀਟਰ ਦੀ ਕੱਟ ਵਿੱਚ ਤੁਹਾਨੂੰ ਇਹ ਵਾਲਾ ਪੀਸ ਮਿਲਣ ਵਾਲਾ ਹੈ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਪਿਸਤਾ ਕਲਰ ਹੈ ਇਹ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਨਜ਼ਦੀਕ ਤੋਂ ਤੁਹਾਨੂੰ ਦਿਖਾਉਣ ਲੱਗੀ ਹਾਂ, ਪਿਸਤਾ ਕਲਰ ਹੈ। ਓਰੀਜਨਲ ਕਲਰ ਥੋੜਾ ਜਿਹਾ ਲਾਈਟ ਆ ਰਿਹਾ ਜੀ, ਪਰ ਕਲਰ ਡਾਰਕ ਹੈ ਥੋੜਾ ਜਿਹਾ, ਪਰ ਬਹੁਤ ਪਿਆਰਾ ਕਲਰ ਰਹਿਣ ਵਾਲਾ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਪਿਸਤਾ ਕਲਰ ਹੈ। ਅਗਲਾ ਪ੍ਰਿੰਟ ਚੈੱਕ ਕਰੋ। ਕਲਰ ਤੁਹਾਨੂੰ ਸਾਰੇ ਬੜੇ ਪਿਆਰੇ ਪਿਆਰੇ ਜਿਹੇ ਮਿਲਣ ਵਾਲੇ ਆ। ਇਹ ਵਾਲਾ ਮਹਿੰਦੀਆ ਕਲਰ ਆਉਣ ਵਾਲਾ ਹੈ। ਠੀਕ ਹੈ ਜੀ, ਮਹਿੰਦੀਆ ਕਲਰ ਆ, ਇਹ ਵੀ ਤੁਹਾਨੂੰ ਕੱਟ ਪੰਜ ਤੱਕ ਮਿਲਣ ਵਾਲੀ ਹੈ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਸੂਟ ਬੜਾ ਸੋਹਣਾ ਜਿਹਾ ਰੈਡੀ ਹੋਣਾ, ਕੰਪਲੀਟ ਸੂਟ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ। ਪੰਜ ਮੀਟਰ ਦੀ ਕੱਟ ਤੱਕ ਤੁਹਾਨੂੰ ਇਹ ਵਾਲਾ ਪੀਸ ਮਿਲਣ ਵਾਲਾ ਜੀ। BANDHNI PRINT ਦੇ ਵਿੱਚ PURE ORGANZA ਦੇ ਪੀਸ ਰਹਿਣ ਵਾਲੇ ਆ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਅਗਲਾ ਪੀਸ ਚੈੱਕ ਕਰੋ, ਬਲੈਕ ਦੇ ਵਿੱਚ ਆਊਗਾ। ਦੇਖੋ ਜੀ, ਇਹ ਬਲੈਕ ਦੇ ਵਿੱਚ ਆਉਣ ਵਾਲਾ, ਬਲੈਕ ਪ੍ਰਿੰਟ ਦੇ ਵਿੱਚ ਆਉਣ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਦੇਖ ਸਕਦੇ ਹੋ। ਬਿਲਕੁਲ ਓਰੀਜਨਲ ਵਾਲੀ PURE ORGANZA ਰਹਿਣ ਵਾਲੀ ਹੈ, ਡੇਢ ਸੌ ਰੁਪਏ ਪਰ ਮੀਟਰ ਰਹੂਗੀ। ਠੀਕ ਹੈ ਜੀ, ਡੇਢ ਸੌ ਰੁਪਏ ਪਰ ਮੀਟਰ ਰਹਿਣ ਵਾਲੀ ਹੈ, ਪਿਓਰ ਵਿਸਕੋਸ ORGANZA ਜੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਓਰੀਜਨਲ ਵਾਲਾ ਸਟਾਫ ਰਹਿਣ ਵਾਲਾ ਜੀ। ਠੀਕ ਹੈ ਜੀ, ਅਗਲਾ ਦੇਖੋ ਮਹਿਰੂਨ ਸ਼ੇਡ ਦੇ ਵਿੱਚ ਹੈ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਮਹਿਰੂਨ ਸ਼ੇਡ ਦੇ ਵਿੱਚ ਪ੍ਰਿੰਟ ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਮਹਿਰੂਨ ਸ਼ੇਡ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, PURE ORGANZA ਜੀ। ਡੇਢ ਸੌ ਰੁਪਏ ਪਰ ਮੀਟਰ ਦੇ ਵਿੱਚ ਤੁਸੀਂ ਇਹ ਵਾਲਾ ਪੀਸ ਸਾਡੇ ਕੋਲ ਲੈ ਸਕਦੇ ਹੋ। ਇਹ ਵੀ ਪੰਜ ਦੀ ਕੱਟ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਸੀ ਜਿਹੜੇ ਕੱਟ ਪੀਸ ਵਿਸਕੋਸ ORGANZA ਦੇ ਵਿੱਚ BANDHNI PRINT ਦੇ ਵਿੱਚ ਰਹਿਣ ਵਾਲੇ ਸੀ। ਅੱਗੇ ਅਸੀਂ ਤੁਹਾਡੇ ਵਾਸਤੇ PURE ORGANZA viscose ਦੇ ਅਸੀਂ ਲੈ ਕੇ ਆਏ ਹਾਂ ਜੀ ਸ਼ਰਟ ਪੀਸ। ਇਹ ਵੀ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ, ਦੇਖ ਸਕਦੇ ਹੋ ਤੁਸੀਂ। ਫਸਟ ਪੀਸ ਚੈੱਕ ਕਰੋ ਜੀ, ਦੇਖੋ ਇਹ ਸ਼ਰਟ ਪੀਸ ਹੈ ਜੀ, ਬਿਲਕੁਲ ਓਰੀਜਨਲ ਵਾਲੀ ਇਹ ਵੀ ਜਿਹੜੀ ORGANZA ਜੀ, ਬਿਲਕੁਲ ਓਰੀਜਨਲ ਵਾਲੀ ਹੈ ਜੀ, ਬਿਲਕੁਲ ਐਦਾਂ ਦੀ ਨਹੀਂ ਹੈਗੀ ਹਾਰਡ ਜੀ ਵਾਲੀ ORGANZA। ਬਿਲਕੁਲ ਜੇ ਅਸੀਂ ਓਰੀਜਨਲ ਕਹਿ ਰਹੇ ਹਾਂ ਤੇ ਓਰੀਜਨਲ ਚੀਜ਼ ਹੀ ਰਹੂਗੀ ਜੀ, ਬਿਲਕੁਲ ਓਰੀਜਨਲ ਵਾਲੀ ਚੀਜ਼ ਰਹਿਣ ਵਾਲੀ ਹੈ। ਦੇਖੋ ਨੀਚੇ ਘੇਰਾ ਐਦਾਂ ਬਣਿਆ ਹੋਇਆ, ਉੱਪਰ ਤੁਸੀਂ ਦੇਖ ਸਕਦੇ ਹੋ ਬੜਾ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਸ਼ਰਟ ਦਾ, ਬੜਾ ਪਿਆਰਾ ਜਿਹਾ ਡਿਜ਼ਾਈਨ ਬਣਿਆ ਸ਼ਰਟ ਦਾ, ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਠੀਕ ਹੈ ਜੀ, ਇਹਦੀਆਂ ਸਾਈਡ ਤੇ ਬਾਜੂ ਵੀ ਆਉਣ ਵਾਲੀਆਂ, ਬਾਜੂ ਦਾ ਪ੍ਰਿੰਟ ਵੀ ਤੁਹਾਨੂੰ ਮਿਲਣ ਵਾਲਾ ਹੈ। ਠੀਕ ਹੈ ਜੀ, ਤੁਹਾਨੂੰ ਲਾ ਕੇ ਦਿਖਾਵਾਂਗੇ ਕਿੱਦਾਂ ਦੀ ਲੁੱਕ ਆਉਣ ਵਾਲੀ ਹੈ ਸ਼ਰਟ ਦੀ। ਠੀਕ ਹੈ ਜੀ, ਬੜੀ ਪਿਆਰੀ ਜੀ ਸ਼ਰਟ ਪੀਸ ਰਹਿਣ ਵਾਲੀ ਹੈ, PURE ORGANZA ਪੀਸ ਹੈ ਜੀ, ਬਿਲਕੁਲ ਪਿਓਰ ਓਰੀਜਨਲ ਵਾਲਾ। ਠੀਕ ਹੈ ਜੀ, ਜੇਕਰ ਅਸੀਂ ਓਰੀਜਨਲ ਕਹਿੰਦੇ ਹਾਂ ਤਾਂ ਤੁਹਾਨੂੰ ਓਰੀਜਨਲ ਚੀਜ਼ ਹੀ ਮਿਲੂਗੀ। ਕਾਫੀ ਡੁਪਲੀਕੇਟ ਚੀਜ਼ ਵੀ ਆਂਦੀ ਹੈ, ਪਰ ਅਸੀਂ ਹਮੇਸ਼ਾ ਤੁਹਾਡੇ ਵਾਸਤੇ ਓਰੀਜਨਲ ਚੀਜ਼ ਹੀ ਲੈ ਕੇ ਆਉਣੀ ਆ। ਠੀਕ ਹੈ ਜੀ, ਅਸੀਂ ਓਰੀਜਨਲ ਚੀਜ਼ ਲੈ ਕੇ ਆਉਣੀ ਤੁਹਾਡੇ ਵਾਸਤੇ। ਦੇਖੋ ਇਹਦੇ ਕਿੱਦਾਂ ਦੀ ਲੁੱਕ ਆਉਣੀ ਹੈ ਸ਼ਰਟ ਦੀ। ਸ਼ਰਟ ਦੇਖਣੀ ਤੁਸੀਂ ਕਿੱਦਾਂ ਦੀ ਲੁੱਕ ਆਉਣੀ ਹੈ।
ਬੜਾ ਪਿਆਰਾ ਜਿਹਾ ਪੀਸ ਰਹੂਗਾ। ਦੇਖੋ, ਐਦਾਂ ਦਾ ਘੇਰਾ ਰੈਡੀ ਹੋਣਾ ਦਾ, ਦੇਖ ਸਕਦੇ ਹੋ ਤੁਸੀਂ। PURE ORGANZA ਦੀ ਸ਼ਰਟ ਰਹਿਣ ਵਾਲੀ ਹੈ ਜੀ। ਦੇਖੋ ਜੀ, ਅਗਲਾ ਪੀਸ ਤੁਹਾਨੂੰ ਚੈੱਕ ਕਰਾਉਣ ਲੱਗੇ ਆ। ਇਹ ਇਹ ਪਿਓਰ ਕਰੇਵ ਦੇ ਵਿੱਚ ਆਉਣ ਵਾਲਾ ਜੀ। ਇਹਦਾ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਐਦਾਂ ਦਾ ਰਹਿਣ ਵਾਲਾ ਇਹਦਾ ਘੇਰਾ। ਠੀਕ ਹੈ ਜੀ, ਐਦਾਂ ਦਾ ਇਹਦਾ ਘੇਰਾ ਰਹਿਣ ਵਾਲਾ, ਉੱਪਰ ਐਦਾਂ ਲਾਈਟ ਡਾਰਕ ਇਹਦਾ ਬਾਰਡਰ ਆਉਣ ਵਾਲਾ, ਦੇਖ ਸਕਦੇ ਹੋ ਤੁਸੀਂ। ਸਾਈਡ ਤੇ ਇਹਦੀਆਂ ਬਾਜ਼ੂ ਬਣੀਆਂ ਹੋਈਆਂ। ਠੀਕ ਹੈ ਜੀ, ਇਹ ਵਾਲਾ ਇਹਦਾ ਘੇਰਾ, ਇਹਦੀ ਵੀ ਲੁੱਕ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ। ਸਾਰੀਆਂ ਸ਼ਰਟਾਂ ਦੇ ਜਿਹੜੀ ਫਰੰਟ ਦਿਖਾ ਰਹੇ ਆ ਜੀ, ਐਦਾਂ ਹੀ ਬੈਕ ਆਉਣ ਵਾਲੀ ਆ। ਠੀਕ ਹੈ ਜੀ, ਐਦਾਂ ਦਾ ਨਹੀਂ ਰਹੂਗਾ ਵੀ ਬੈਕ ਪਲੇਨ ਆਊਗੀ, ਬੈਕ ਵੀ ਐਦਾਂ ਦੀ ਆਊਗੀ, ਸੇਮ ਬੈਕ ਰਹਿਣ ਵਾਲੀ ਆ, ਫਰੰਟ ਤੇ ਬੈਕ ਸੇਮ ਰਹੂਗੀ ਜੀ। ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਲਾ ਕੇ ਦਿਖਾਵਾਂਗੇ ਕਿੱਦਾਂ ਦਾ ਰਹਿਣ ਵਾਲਾ ਪੀਸ ਹੈ। ਡਿਜ਼ਾਈਨਿੰਗ ਬੜੀ ਪਿਆਰੀ ਆ, ਇਹ ਕਰੇਵ ਦੇ ਵਿੱਚ ਰਹਿਣ ਵਾਲਾ ਪੀਸ ਹੈ। ਜਿਹੜੀ ਸ਼ਰਟਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ ਸਾਢੇ ਚਾਰ ਸੌ ਰੁਪਏ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲੀ ਸਾਡੇ ਕੋਲੋਂ ਸ਼ਰਟ ਬਾਈ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੀ ਆਉਣ ਵਾਲੀ ਇਹਦੀ ਡਿਜ਼ਾਈਨਿੰਗ ਸ਼ਰਟ ਦੀ, ਇਹ ਡਿਜ਼ਾਈਨਿੰਗ ਸ਼ਰਟ ਦੀ ਆਉਣ ਵਾਲੀ ਹੈ। ਨੀਚੇ ਇਹਦਾ ਘੇਰਾ ਏਦਾਂ ਬਣਿਆ ਹੋਇਆ, ਇਹ ਵੀ ਬੜਾ ਪਿਆਰਾ ਜਿਹਾ ਪੀਸ ਆ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲੀਆਂ ਸ਼ਰਟਾਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪ੍ਰਾਈਸ ਰਹਿਣ ਵਾਲੀ ਸਾਢੇ ਚਾਰ ਸੌ। ਔਰਗੈਂਜ਼ਾ ਦੀ, ਪਿਓਰ ਕਰੇਵ ਦੀ, ਸਭ ਦੀ ਪ੍ਰਾਈਸ ਸਾਢੇ ਚਾਰ ਸੌ ਰੁਪਏ ਦੇ ਤੁਸੀਂ ਸ਼ਰਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲੀ ਸ਼ਰਟ ਵੀ ਪਿਓਰ ਕਰੇਵ ਦੇ ਵਿੱਚ ਰਹਿਣ ਵਾਲੀ ਹੈ। ਇਹ ਵੀ ਬੜੀ ਪਿਆਰੀ ਜੀ ਸ਼ਰਟ ਆ, ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਇਹਦਾ। ਠੀਕ ਹੈ ਜੀ, ਬਹੁਤ ਪਿਆਰਾ ਘੇਰਾ ਬਣਿਆ ਹੋਇਆ। ਉੱਪਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੀ ਇਹਦੀ ਡਿਜ਼ਾਈਨਿੰਗ ਹੈ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਸਾਈਡ ਤੇ ਇਹਦੀਆਂ ਬਾਜ਼ੂ ਵੀ ਬਣੀਆਂ ਹੋਈਆਂ, ਇਹਦੀ ਲੁੱਕ ਵੀ ਬੜੀ ਪਿਆਰੀ ਜੀ ਹੈ। ਫਰੰਟ ਬੈਕ ਰਹਿਣ ਵਾਲੀ ਹੈ ਸੇਮ, ਬਿਲਕੁਲ ਓਰੀਜਨਲ ਵਾਲੀ ਪਿਓਰ ਕਰੇਵ ਆ ਜੀ। ਜਿਹੜੀ ਨੈਚੁਰਲ ਕਰੇਵ ਅਸੀਂ ਕਹਿ ਦਿੰਦੇ ਆ ਜੀ, ਉਹ ਵਾਲੀ ਨੈਚੁਰਲ ਕਰੇਵ ਆ। ਇਹ ਵਾਲੀ ਰਹਿਣ ਵਾਲੀ ਇਹਦੀ ਬੈਕ। ਠੀਕ ਹੈ ਜੀ, ਇਹ ਵਾਲੀ ਇਹਦੀ ਬੈਕ ਰਹਿਣ ਵਾਲੀ ਹੈ, ਦੇਖ ਸਕਦੇ ਹੋ। ਬਾਜੂ ਵੀ, ਬਾਜੂ ਤੇ ਡਿਜ਼ਾਈਨ ਵੀ ਬਣਿਆ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ ਇਹਦਾ। ਐਦਾਂ ਦੀ ਇਹਦੀ ਡਿਜ਼ਾਈਨਿੰਗ ਆਉਣੀ ਹੈ, ਬਿਲਕੁਲ ਨੈਚੁਰਲ ਕਰੇਵ ਦੇ ਵਿੱਚ ਰਹਿਣ ਵਾਲਾ ਇਹ ਪੀਸ ਹੈ ਜੀ, ਦੇਖ ਸਕਦੇ ਹੋ ਤੁਸੀਂ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਤੇ ਡਿਜ਼ਾਈਨਿੰਗ ਵੀ ਬੜੀ ਪਿਆਰੀ ਸੀ ਇਹਦੀ। ਠੀਕ ਹੈ ਜੀ, ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲੀ ਸ਼ਰਟ ਚੈੱਕ ਕਰੋ ਵੀ, ਅਗਲੀ ਵੀ ਵਿਸਕੋਸ ਔਰਗੈਂਜ਼ਾ ਪਿਓਰ ਦੀ ਰਹਿਣ ਵਾਲੀ ਹੈ। ਇਹਦਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਨੀਚੇ ਦੇਖੋ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਉੱਪਰ ਸ਼ਰਟ ਦਾ ਪ੍ਰਿੰਟ ਦੇਖ ਸਕਦੇ ਹੋ, ਉੱਪਰ ਨੈਕ ਵੀ ਬਣੀ ਹੋਈ ਹੈ, ਬਿਲਕੁਲ ਓਰੀਜਨਲ ਵਾਲੀ ਪਿਓਰ ਔਰਗੈਂਜ਼ਾ ਜੀ। ਬੜੀ ਡਿਜ਼ਾਈਨਿੰਗ ਬੜੀ ਸੋਹਣੀ ਜੀ ਹੈ ਸ਼ਰਟ ਦੀ, ਬੜੀ ਲਾਈਟ ਸ਼ੇਡ ਹੈ ਪਰ ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਇਹਦੇ ਨਾਲ ਅਸੀਂ ਵਾਈਨ ਕਲਰ ਦੀ ਬਾਟਮ ਵੇਅਰ ਕਰ ਸਕਦੇ ਹਾਂ। ਬੜਾ ਪਿਆਰਾ ਜਿਹਾ ਪੀਸ ਹੋਣਾ ਬਣ ਕੇ, ਸੂਟ ਰੈਡੀ ਹੋਣਾ ਬਣ ਕੇ ਜੀ। ਦੇਖ ਸਕਦੇ ਹੋ ਕਿੱਦਾਂ ਦੀ ਲੁੱਕ ਆਉਣੀ ਆ। ਫਰੰਟ ਬੈਕ ਸੇਮ ਰਹਿਣ ਵਾਲੀ ਹੈ, ਐਦਾਂ ਹੀ ਇਹਦੀ ਬੈਕ ਮਿਲਣ ਵਾਲੀ ਹੈ ਦੇਖੋ ਜੀ, ਤੇ ਐਦਾਂ ਹੀ ਇਹਦਾ ਫਰੰਟ ਮਿਲਣ ਵਾਲਾ। ਬਿਲਕੁਲ ਓਰੀਜਨਲ ਵਾਲੀ ਔਰਗੈਂਜ਼ਾ ਰਹਿਣ ਵਾਲੀ ਹੈ, ਸੌਫਟ, ਬਿਲਕੁਲ ਸੌਫਟ ਵਾਲੀ ਤੇ ਪਿਓਰ ਵਾਲੀ ਔਰਗੈਂਜ਼ਾ ਰਹਿਣ ਵਾਲੀ ਹੈ ਜੀ। ਦੇਖ ਸਕਦੇ ਹੋ ਤੁਸੀਂ ਸ਼ਰਟ ਪੀਸ ਦੀ ਡਿਜ਼ਾਈਨਿੰਗ ਕਿਸ ਤਰ੍ਹਾਂ ਆਉਣੀ ਹੈ, ਲਗਾ ਕੇ ਦਿਖਾਵਾਂਗੇ ਤੁਹਾਨੂੰ।
ਗ੍ਰੇ ਜਿਹੀ ਸ਼ੇਡ ਦੀ ਸ਼ਰਟ ਹੈ ਜੀ, ਕਲਰ ਆਉਣ ਵਾਲਾ ਇਹਦਾ ਗ੍ਰੇ। ਦੇਖੋ ਜੀ, ਐਦਾਂ ਇਹਦਾ ਘੇਰਾ ਬਣਿਆ ਹੋਇਆ, ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਸ਼ਰਟ ਦਾ, ਦੇਖ ਸਕਦੇ ਹੋ ਤੁਸੀਂ। ਉੱਪਰ ਤੱਕ ਇਹਦੀ ਡਿਜ਼ਾਈਨਿੰਗ ਆਉਣੀ ਹੈ, ਉੱਪਰ ਨੈਕ ਤੇ ਵੀ ਡਿਜ਼ਾਈਨਿੰਗ ਬਣੀ ਹੋਈ ਹੈ। ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ, ਦੇਖ ਸਕਦੇ ਹੋ ਤੁਸੀਂ ਕਿੱਦਾਂ ਦਾ ਘੇਰਾ ਇਹਦਾ ਰੈਡੀ ਹੋਇਆ। ਠੀਕ ਹੈ ਜੀ, ਵਾਈਨ ਕਲਰ ਦੀ ਬਾਟਮ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬੜੀ ਸੋਹਣੀ ਦੀ ਡਿਜ਼ਾਈਨਿੰਗ ਵੀ ਨੈਕ ਤੇ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਬਣ ਕੇ, ਸਾਢੇ ਚਾਰ ਸੌ ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ। ਅਗਲਾ ਪੀਸ ਚੈੱਕ ਕਰੋ, ਇਹ ਵੀ ਬੜੀ ਡਿਜ਼ਾਈਨਿੰਗ ਦੇਖੋ ਬੜੀ ਪਿਆਰੀ ਹੈ। ਇਹ ਵੀ PURE ORGANZA ਦੇ ਵਿੱਚ ਰਹਿਣ ਵਾਲਾ ਪੀਸ ਹੈ। ਨਜ਼ਦੀਕ ਤੋਂ ਤੁਹਾਨੂੰ ਦਿਖਾਉਣੇ ਆ, ਬਿਲਕੁਲ ਓਰੀਜਨਲ ਵਾਲਾ PURE ORGANZA. ਦੇਖ ਸਕਦੇ ਹੋ ਤੁਸੀਂ ਇਹਦੇ ਫਲਾਵਰ ਦੀ ਲੁੱਕ ਕਿੱਦਾਂ ਦਾ ਇਹਦਾ ਫਲਾਵਰ ਬਣਿਆ ਹੋਇਆ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ, ਬਿਲਕੁਲ ਓਰੀਜਨਲ ਵਾਲੀ PURE ORGANZA ਦੀ। ਬੜੀ ਪਿਆਰੀ ਇਸ ਸ਼ਰਟ ਦੀ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ। ਠੀਕ ਹੈ ਜੀ, ਐਦਾਂ ਦੀ ਇਹਦੀ ਸ਼ਰਟ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਵੀ ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ ਸ਼ਰਟ ਦੀ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਡਿਜ਼ਾਈਨਿੰਗ ਬਣੀ ਹੋਈ ਹੈ। ਸਾਈਡ ਤੇ ਇਹਦੀਆਂ ਬਾਜੂ ਵੀ ਰੈਡੀ ਹੋਈਆਂ, ਬੜੀਆਂ ਪਿਆਰੀਆਂ ਜਿਹੀਆਂ ਬਾਜੂ ਰੈਡੀ ਹੋਈਆਂ, ਦੇਖ ਸਕਦੇ ਹੋ। ਦੇਖੋ ਕਿੱਦਾਂ ਦੀ ਲੁੱਕ ਆਉਣੀ ਹੈ, ਤੁਹਾਨੂੰ ਦਿਖਾਉਣ ਲੱਗੀ ਹਾਂ ਸ਼ਰਟ ਦੀ ਲੁੱਕ ਕਿੱਦਾਂ ਦੀ ਆਉਣੀ ਆ। ਫਰੰਟ ਤੇ ਜਿਹੜਾ ਬੈਕ ਹੈ ਜੀ ਸੇਮ ਰਹਿਣ ਵਾਲਾ। ਦੇਖੋ ਜੀ, ਇਹ ਸ਼ਰਟ ਦਾ ਫਰੰਟ ਹੈ, ਐਦਾਂ ਹੀ ਤੁਹਾਨੂੰ ਇਹਦੀ ਬੈਕ ਮਿਲਣ ਵਾਲੀ ਹੈ। ਦੇਖੋ ਜੀ, ਐਦਾਂ ਦੀ ਇਹਦੀ ਲੁੱਕ ਆਉਣੀ ਹੈ ਸ਼ਰਟ ਦੀ, ਬੜੀ ਪਿਆਰੀ ਜੀ ਲੁੱਕ ਰਹਿਣ ਵਾਲੀ ਹੈ ਇਹਦੀ, ਦੇਖ ਸਕਦੇ ਹੋ। ਡਿਜ਼ਾਈਨਿੰਗ ਬੜੀ ਪਿਆਰੀ ਜੀ ਰਹਿਣ ਵਾਲੀ ਹੈ, ਬਹੁਤ ਪਿਆਰੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਸ਼ਰਟ ਦੀ ਜੀ। ਠੀਕ ਹੈ ਜੀ, ਐਦਾਂ ਹੀ ਇਹਦੀ ਬੈਕ ਆਉਣੀ ਆ, ਸੇਮ ਤੁਹਾਨੂੰ ਇਹਦੀ ਬੈਕ ਮਿਲਣ ਵਾਲੀ ਹੈ ਜੀ। ਬੜਾ ਪਿਆਰਾ ਜਿਹਾ ਪੀਸ ਹੈ ਜੀ। ਠੀਕ ਹੈ ਜੀ, ਅਗਲਾ ਇਹਦੀ ਪ੍ਰਾਈਸ ਵੀ ਸਾਢੇ ਚਾਰ ਸੌ ਜੀ ਰਹਿਣ ਵਾਲੀ ਹੈ। ਇਹ ਵੀ PURE ORGANZA ਦਾ ਸ਼ਰਟ ਪੀਸ ਹੈ ਜੀ। ਸਕਿਨ ਤੇ ਮਹਿੰਦੀਆ ਕਲਰ ਦਾ ਬਾਰਡਰ ਬਣਿਆ ਹੋਇਆ, ਸਕਿਨ ਕਲਰ ਦੀ ਸ਼ਰਟ ਹੈ, ਗੋਲਡਨ ਸਕਿਨ ਕਲਰ ਹੈ ਜੀ। ਠੀਕ ਹੈ ਜੀ, ਸ਼ਰਟ ਦਾ ਜਿਹੜਾ ਕਲਰ ਹੈ ਗੋਲਡਨ ਸਕਿਨ ਕਲਰ ਹੈ। ਐਦਾਂ ਦਾ ਨੀਚੇ ਬੜਾ ਸੋਹਣਾ ਜਿਹਾ ਬਾਰਡਰ ਬਣਿਆ ਹੋਇਆ ਸ਼ਰਟ ਦਾ। ਇਹ ਵੀ ਓਰੀਜਨਲ ਵਾਲੀ PURE ORGANZA, ਬਿਲਕੁਲ ਓਰੀਜਨਲ ਵਾਲੀ PURE ORGANZA ਜੀ ਇਹ। ਤੇ ਉੱਪਰ ਇਹਦਾ ਐਦਾਂ ਨੈਕ ਦਾ ਡਿਜ਼ਾਈਨ ਵੀ ਬਣਿਆ ਹੋਇਆ, ਸਾਈਡ ਤੇ ਇਹਦੀਆਂ ਬਾਜ਼ੂ ਵੀ ਰੈਡੀ ਹੋਈਆਂ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਗੋਲਡਨ ਸਕਿਨ ਕਲਰ ਹੈ, ਫਰੰਟ ਤੇ ਬੈਕ ਸੇਮ ਰਹਿਣ ਵਾਲੀ ਹੈ। ਦੇਖੋ ਐਦਾਂ ਇਹਦੀ ਬੈਕ ਆਉਣ ਵਾਲੀ ਹੈ। ਠੀਕ ਹੈ ਜੀ, ਇਹ ਵਾਲੀ ਇਹਦੀ ਇਹਦਾ ਫਰੰਟ ਆਉਣ ਵਾਲਾ। ਇਹ ਵੀ ਓਰੀਜਨਲ ਵਾਲੀ PURE ORGANZA ਦੀ ਸ਼ਰਟ ਹੈ, ਸਾਢੇ ਚਾਰ ਸੌ ਰੁਪਏ ਦੇ ਪ੍ਰਾਈਸ ਰਹਿਣ ਵਾਲਾ ਸ਼ਰਟ ਦਾ। ਦੇਖ ਸਕਦੇ ਹੋ ਤੁਸੀਂ, ਦਿਖਾਵਾਂਗੇ, ਬੜਾ ਪਿਆਰਾ ਜਿਹਾ ਪੀਸ ਹੈ, ਲਾ ਕੇ ਦਿਖਾਵਾਂਗੇ ਤੁਹਾਨੂੰ ਕਿੱਦਾਂ ਦੀ ਇਹਦੀ ਲੁੱਕ ਆਉਣੀ ਹੈ ਵਾਲੀ ਸ਼ਰਟ ਦੀ।
ਦੇਖੋ ਜੀ, ਐਦਾਂ ਦੀ ਲੁੱਕ ਆਉਣੀ ਹੈ ਸ਼ਰਟ ਦੀ। ਉੱਪਰ ਨੈਕ ਵੀ ਬਣਿਆ ਹੋਇਆ, ਐਦਾਂ ਨੈਕ ਦਾ ਡਿਜ਼ਾਈਨ ਬਣਿਆ ਹੋਇਆ, ਬੜਾ ਪਿਆਰਾ ਜਿਹਾ ਨੈਕ ਦਾ, ਸਾਈਡ ਤੇ ਬਾਜ਼ੂ ਦਾ ਡਿਜ਼ਾਈਨ ਬਣਿਆ ਹੋਇਆ। ਘੇਰਾ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਜੀ ਇਹਦਾ, ਦੇਖ ਸਕਦੇ ਹੋ ਬੜਾ ਪਿਆਰਾ ਜਿਹਾ ਸੋਹਣਾ ਜਿਹਾ ਘੇਰਾ ਘੇਰਾ ਇਹਦਾ ਰੈਡੀ ਹੋਇਆ ਬਣ ਕੇ, ਬਿਲਕੁਲ ਓਰੀਜਨਲ ਵਾਲੀ PURE ORGANZA ਜੀ। ਸਾਢੇ ਚਾਰ ਸੌ ਰੁਪਇਆ ਰਹਿਣ ਵਾਲੀ ਇਹਦੀ ਪ੍ਰਾਈਸ। ਅਗਲਾ ਪੀਸ ਚੈੱਕ ਕਰੋ ਜੀ, ਇਹ ਇਹ ਵੀ BANDHNI PRINT ਦਾ ਬਣਿਆ ਹੋਇਆ, ਇਹ ਵੀ ਮਹਿੰਦੀਆ ਜਿਹਾ ਸ਼ੇਡ ਹੈ ਜੀ, ਡਾਰਕ ਮਹਿੰਦੀਆ ਸ਼ੇਡ ਆ, ਇਹ ਥੋੜਾ ਬਲੈਕਿਸ਼ ਚ ਆ ਰਿਹਾ ਪਰ ਮਹਿੰਦੀਆ ਸ਼ੇਡ ਆ ਜੀ, ਡਾਰਕ ਮਹਿੰਦੀਆ ਸ਼ੇਡ। ਦੇਖ ਸਕਦੇ ਹੋ ਇਹਦਾ ਪ੍ਰੋਪਰ ਡਿਜ਼ਾਈਨ ਕਿਸ ਤਰ੍ਹਾਂ ਦਾ, ਨੀਚੇ ਏਦਾਂ ਘੇਰਾ ਬਣਿਆ ਹੋਇਆ, ਉੱਪਰ ਡਿਜ਼ਾਈਨਿੰਗ ਦੇਖ ਸਕਦੇ ਹੋ ਕਿੱਦਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ। BANDHNI PRINT ਦੇ ਵਿੱਚ ਰਹਿਣ ਵਾਲੀ ਇਹ ਸ਼ਰਟ, ਇਹਦੇ ਵਿੱਚ BANDHNI PRINT ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ ਸ਼ਰਟ ਦੇ ਵਿੱਚ। ਨਜ਼ਦੀਕ ਤੋਂ ਦਿਖਾਉਣੇ ਤੁਹਾਨੂੰ, ਸ਼ਰਟ ਦੇ ਵਿੱਚ BANDHNI PRINT ਬਣਿਆ ਹੋਇਆ। ਦੇਖੋ ਜੀ, ਸਾਰੀ ਸ਼ਰਟ ਵਿੱਚ BANDHNI PRINT ਬਣਿਆ ਹੋਇਆ। ਇਹ ਵਾਲੀਆਂ ਸਾਈਡ ਤੇ ਦੀਆਂ ਬਾਜੂ ਰਹਿਣ ਵਾਲੀਆਂ, ਠੀਕ ਹੈ ਜੀ। ਮੂੰਗੀਆ ਜਿਹਾ ਕਲਰ ਹੈ, ਗ੍ਰੀਨ ਮੂੰਗੀਆ ਜਿਹਾ ਕਲਰ ਹੈ ਸ਼ਰਟ ਦਾ, ਬਲੈਕ ਨਹੀਂ ਹੈਗਾ, ਗ੍ਰੀਨ ਮੂੰਗੀਆ ਜਿਹਾ ਦਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ ਇਹਨਾਂ ਦਾ ਤੇ ਡਿਜ਼ਾਈਨ ਵੀ ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਵੀ PURE ORGANZA ਦਾ ਪੀਸ ਰਹਿਣ ਵਾਲਾ ਜੀ, ਬਿਲਕੁਲ PURE ORGANZA ਦਾ ਪੀਸ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ, ਇਹ ਵਾਲਾ ਆਉਣ ਵਾਲੀ ਇਹਦੀ ਬੈਕ ਡਿਜ਼ਾਈਨ ਤੁਹਾਨੂੰ ਦਿਖਾ ਸਕਦੇ ਹਾਂ। ਇਹ ਬੈਕ ਆਊਗੀ, ਲੁੱਕ ਦਿਖਾਉਣੇ ਤੁਹਾਨੂੰ ਕਿੱਦਾਂ ਦੀ ਆਉਣ ਵਾਲੀ ਇਹਦੀ, ਠੀਕ ਹੈ ਜੀ। ਬੈਕ ਤੇ ਡਿਜ਼ਾਈਨ ਨੀਚੇ ਘੇਰੇ ਤੇ ਬਣਿਆ ਹੋਇਆ, ਫਰੰਟ ਦਾ ਡਿਜ਼ਾਈਨ ਥੋੜਾ ਡਿਫਰੈਂਟ ਹੈ ਜੀ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਆਉਣਾ ਫਰੰਟ ਦਾ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਦੇਖੋ ਜੀ, ਐਦਾਂ ਦੀ ਲੁੱਕ ਆਣੀ ਹੈ ਸ਼ਰਟ ਦੀ, ਠੀਕ ਹੈ ਜੀ। PURE ORGANZA ਦਾ ਸ਼ਰਟ ਪੀਸ ਰਹਿਣ ਵਾਲਾ ਹੈ, PURE ORGANZA ਦਾ BANDHNI PRINT ਦੇ ਵਿੱਚ ਰੈਡੀ ਹੋਇਆ। ਸਾਈਡ ਤੇ ਇਹਦੀਆਂ ਬਾਜੂ ਆਉਣ ਵਾਲੀਆਂ ਜੀ। ਦੇਖੋ, ਇਹ ਵਾਲੀ ਡਿਜ਼ਾਈਨਿੰਗ ਹੈ, ਬਿਲਕੁਲ ਓਰੀਜਨਲ ਵਾਲੀ PURE ORGANZA, ਬਿਲਕੁਲ ਫਰੈਸ਼ ਪੀਸ ਰਹਿਣ ਵਾਲੇ ਆ। ਇਹ ਵਾਲਾ ਆਉਣ ਵਾਲਾ ਇਹਦਾ ਬੈਕ, ਠੀਕ ਹੈ ਜੀ। ਬੈਕ ਦੀ ਡਿਜ਼ਾਈਨਿੰਗ ਐਦਾਂ ਘੇਰੇ ਤੇ ਬਣੀ ਹੋਈ ਹੈ, ਉੱਪਰ ਵੀ ਛੋਟੇ ਛੋਟੇ ਫਲਾਵਰਸ ਬਣੇ ਹੋਏ ਆ। ਦੇਖੋ ਜੀ, BANDHNI PRINT ਦੇ ਵਿੱਚ ਸ਼ਰਟ ਰਹਿਣ ਵਾਲੀ ਹੈ PURE ORGANZA ਦੀ, ਉੱਪਰ ਵੀ ਛੋਟੇ ਛੋਟੇ ਫਲਾਵਰ ਬਣੇ ਹੋਏ, ਇਹ ਵਾਲਾ ਡਿਜ਼ਾਈਨ ਬਣਿਆ ਹੋਇਆ। ਸਾਢੇ ਚਾਰ ਸੌ ਦੇ ਵਿੱਚ ਇਹ ਤੁਹਾਨੂੰ ਪ੍ਰਾਈਸ ਮਿਲਣ ਵਾਲੀ ਹੈ। ਅਗਲਾ ਪੀਸ ਚੈੱਕ ਕਰੋ, ਇਹ ਵਾਲਾ ਰਾਇਲ ਬਲੂ ਕਲਰ ਦੇ ਵਿੱਚ ਮੋਰ ਪੰਖੀਆ ਕਲਰ ਰਹਿਣ ਵਾਲਾ ਇਹ ਸ਼ਰਟ ਦਾ ਪੀਸ। ਇਹ ਵੀ BANDHNI PRINT ਬਣਿਆ ਹੋਇਆ ਸ਼ਰਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਐਦਾਂ BANDHNI PRINT ਦਾ ਬਣਿਆ ਹੋਇਆ, ਬੜੇ ਛੋਟੇ ਛੋਟੇ ਫਲਾਵਰ ਬਣੇ ਹੋਏ ਆ। ਇਹਦੀ ਡਿਜ਼ਾਈਨਿੰਗ ਦੇਖੋ, ਸ਼ਰਟ ਦੀ ਡਿਜ਼ਾਈਨਿੰਗ ਐਦਾਂ ਦੀ ਹੈ ਜੀ। ਇਹ ਫਰੰਟ ਦੀ ਡਿਜ਼ਾਈਨਿੰਗ ਰਹਿਣ ਵਾਲੀ ਹੈ, ਇਹ ਨੀਚੇ ਘੇਰਾ ਰਹਿਣ ਵਾਲਾ, ਬੈਕ ਜਿਹੜੀ ਰਹਿਣ ਵਾਲੀ ਹੈ ਐਦਾਂ ਹੀ ਸੇਮ ਜੀ, ਨੀਚੇ ਬਾਰਡਰ ਬਣਿਆ ਹੋਇਆ ਬੈਕ ਦਾ। ਨੀਚੇ ਲੁੱਕ ਤੁਹਾਨੂੰ ਦਿਖਾਉਣ ਲੱਗਿਆ ਕਿੱਦਾਂ ਦੀ ਲੁੱਕ ਇਹਦੀ ਆਉਣ ਵਾਲੀ ਹੈ। ਦੇਖੋ ਜੀ, ਕਿੱਦਾਂ ਦੀ ਇਹਦੀ ਲੁੱਕ ਆਉਣ ਵਾਲੀ ਹੈ।
ਇਹ ਵਾਲੀ ਡਿਜ਼ਾਈਨਿੰਗ ਹੈ ਸ਼ਰਟ ਦੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਸ਼ਰਟ ਦੀ। ਬੈਕ ਦੇਖੋ ਜੀ ਕਿੱਦਾਂ ਦੀ ਆਣੀ ਹੈ। ਇਹ ਸ਼ਰਟ ਦੀ ਡਿਜ਼ਾਈਨਿੰਗ ਹੈ ਫਰੰਟ ਦੀ, ਇਹ ਵਾਲੀ ਆਉਣੀ ਹੈ ਜੀ ਬੈਕ ਦੀ ਡਿਜ਼ਾਈਨਿੰਗ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ ਬੈਕ ਦੀ ਵੀ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲਾ ਸਾਢੇ ਚਾਰ ਸੌ, ਬਿਲਕੁਲ ਓਰੀਜਨਲ ਵਾਲੀ PURE ORGANZA ਦੇ ਵਿੱਚ ਤੁਹਾਨੂੰ ਇਹ ਵਾਲੇ ਸ਼ਰਟ ਪੀਸ ਮਿਲਣ ਵਾਲੇ ਆ ਤੇ BANDHNI PRINT ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਵੀ ਮਿਲਣਗੇ, ਸ਼ਰਟ ਪੀਸ ਵੀ ਮਿਲਣਗੇ ਸੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਠੀਕ ਹੈ, ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਦਿਖਾਉਣ ਲੱਗੇ ਤੁਹਾਨੂੰ ਫਿਰ ਇਹਨਾਂ ਦੀ ਲੁੱਕ। ਬਹੁਤ ਸਾਰੇ ਮੇਰੀਆਂ ਭੈਣਾਂ ਸਾਡੀ ਜਿਹੜੀ ਲੋਕੇਸ਼ਨ ਪੁੱਛਦੀਆਂ, ਸਾਡੀ ਲੋਕੇਸ਼ਨ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜਿਹੜੀ ਸਾਡੀ ਸ਼ਾਪ ਹੈ ਜੀ ਉਹ ਬੋਹਾ ਰੋਡ ਤੇ ਰਹਿਣ ਵਾਲੀ ਹੈ, ਬੋਹਾ ਰੋਡ ਬੁਢਲਾਡਾ ਜੀ। ਠੀਕ ਹੈ ਜੀ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, District Mansa Budhlada, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਜੀ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਕੇ ਲੈਫਟ ਸਾਈਡ ਆਉਣਾ ਪਊਗਾ ਜੀ, ਪੁਲ ਦੇ ਅੰਦਰਲੇ ਪਾਸੇ ਆਉਣਾ ਪਊਗਾ। ਜੇਕਰ ਤੁਸੀਂ ਆ ਰਹੇ ਹੋ ਜੀ ਬੋਹਾ ਤੋਂ, ਠੀਕ ਹੈ ਜੀ, ਜੇਕਰ ਤੁਸੀਂ ਬੋਹਾ ਤੋਂ ਆ ਰਹੇ ਹੋ ਤਾਂ ਤੁਸੀਂ ਰੇਲਵੇ ਪੁਲ ਕ੍ਰਾਸ ਨਹੀਂ ਕਰਨਾ ਤੇ ਪੁਲ ਦੀ ਰਾਈਟ ਸਾਈਡ ਆਉਣਾ, ਅੰਦਰਲੀ ਸਾਈਡ ਆ ਕੇ, ਠੀਕ ਹੈ ਜੀ, ਅੱਗੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲਣੀ ਆ, ਉਹਦੇ ਨਾਲ ਵਾਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਧੰਨਵਾਦ ਜੀ।